ਕੀ ਇਸ ਵਾਰ ਸਰਪੰਚ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ? ਕੀ ਇਸ ਵਾਰ ਸਰਪੰਚੀ ਦੀ ਚੋਣ ਸਿੱਧੀ ਨਹੀਂ ਹੋਊਗੀ? ਕੀ ਇਸ ਵਾਰ ਇੱਕ ਵਾਰ ਫਿਰ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ? ਮੈਂ ਕਿਉਂ ਇਹ ਗੱਲ ਕਰ ਰਿਹਾ? ਸੋ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਆਪਣੇ ਇਸ ਚੈਨਲ ਪੰਜਾਬੀ ਵਿਊਅਰਸ਼ਿਪ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ। ਜਿਵੇਂ ਤੁਹਾਨੂੰ ਪਤਾ ਕਿ ਆਪਾਂ ਲਗਾਤਾਰ ਕੋਈ ਵੀ ਪੰਚਾਇਤੀ ਮਾਮਲਿਆਂ ਦੇ ਬਾਰੇ ਅਪਡੇਟ ਹੁੰਦੀ ਹੈ ਤਾਂ ਉਹ ਅਪਡੇਟ ਆਪਾਂ ਬੜੀ ਇੱਕ ਛੋਟੀ ਵੀਡੀਓ ਦੇ ਰੂਪ ਦੇ ਵਿੱਚ ਇਸ ਚੈਨਲ ਦੇ ਉੱਪਰ ਸਾਂਝੀ ਕਰਦੇ ਹਾਂ। ਭਾਵੇਂ ਸਰਕਾਰ ਨੂੰ ਸਰਕਾਰ ਨੇ ਕੋਈ ਵੀ ਅਪਡੇਟ ਦਿੱਤੀ ਹੋਵੇ ਪੰਚਾਇਤੀ ਮਾਮਲਿਆਂ ਨੂੰ ਲੈ ਕੇ, ਪੰਚਾਇਤੀ ਚੋਣਾਂ ਨੂੰ ਲੈ ਕੇ ਜਾਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ, ਲਗਾਤਾਰ ਅਸੀਂ ਇੱਥੇ ਉਹ ਸਾਂਝੀ ਕਰਦੇ ਹਾਂ। ਸੋ ਅੱਜ ਵੀ ਇੱਕ ਬੜੇ ਅਹਿਮ ਸਬਜੈਕਟ ਤੇ ਗੱਲ ਕਰਨੀ ਹੈ ਕਿ ਕੀ ਸਰਪੰਚ ਜਿਹੜੇ ਹੈਗੇ ਨੇ ਸਰਪੰਚ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ। ਸੋ ਇਹਦੇ ਤੇ ਗੱਲ ਕਰਾਂਗੇ ਆਪਾਂ। ਇਹ ਗੱਲ ਮੈਂ ਕਿਉਂ ਕਰ ਰਿਹਾ ਇਸ ਬਾਰੇ ਵੀ ਦੱਸੂੰਗਾ, ਪਰ ਜਿਹੜੇ ਦੋਸਤ ਨਵੇਂ ਆਏ ਨੇ ਸਭ ਤੋਂ ਪਹਿਲਾਂ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਨਹੀਂ ਕਈ ਦੋਸਤ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਸਾਡੇ ਕੋਲ ਪਹੁੰਚਦੀ ਨਹੀਂ। ਉਹ ਦੋਸਤੋ ਵੀਡੀਓ ਇਸ ਕਰਕੇ ਤੁਹਾਡੇ ਕੋਲ ਨਹੀਂ ਪਹੁੰਚਦੀ ਕਿਉਂਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸਭ ਤੋਂ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਸਰਪੰਚੀ ਦੀਆਂ ਚੋਣਾਂ, ਪੰਚਾਇਤੀ ਦੀਆਂ ਚੋਣਾਂ, ਨਗਰ ਨਿਗਮ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਇਹਨਾਂ ਸਾਰੀ ਚੋਣਾਂ ਨੂੰ ਲੈ ਕੇ ਕੋਈ ਵੀ ਅਪਡੇਟ ਹੋਊਗੀ ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਪੰਚਾਇਤੀ ਚੋਣਾਂ ਬਾਰੇ ਸਭ ਤੋਂ ਪਹਿਲਾਂ ਅਪਡੇਟ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲੂਗੀ। ਸੋ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਜਦੋਂ ਮੈਂ ਹੋਰ ਕੋਈ ਵੀਡੀਓ ਲੈ ਕੇ ਆਵਾਂ ਪੰਚਾਇਤੀ ਚੋਣਾਂ ਬਾਰੇ, ਸਰਪੰਚੀ ਦੀਆਂ ਚੋਣਾਂ ਬਾਰੇ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਮੋਬਾਈਲ ਤੇ ਹੋਵੇ। ਸੋ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰੋ ਸਬਸਕ੍ਰਾਈਬ ਸਭ ਤੋਂ ਪਹਿਲਾਂ। ਸੋ ਧੰਨਵਾਦ ਦੋਸਤੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਵੀਡੀਓ ਪਾਈਆਂ ਪੰਚਾਇਤੀ ਚੋਣਾਂ ਦੇ ਬਾਰੇ, ਅਲੱਗ-ਅਲੱਗ ਜਿਹੜੇ ਪਹਿਲੂ ਸੀ ਉਹ ਅਲੱਗ-ਅਲੱਗ ਪਹਿਲੂ ਆਪਾਂ ਨੇ ਛੋਹੇ ਇਹਨਾਂ ਮਾਮਲਿਆਂ ਦੇ ਵਿੱਚ। ਅੱਜ ਇਹ ਮੈਂ ਇਹ ਗੱਲ ਕਿਉਂ ਕਰ ਰਿਹਾ, ਕੱਲ੍ਹ ਸਾਨੂੰ ਪਹਿਲਾਂ ਤਾਂ ਜਿਹੜੀ ਕੱਲ੍ਹ ਖਬਰ ਪਾਈ ਉਸ ਖਬਰ ਦੇ ਉੱਪਰ ਕਾਫੀ ਦੋਸਤਾਂ ਦੇ ਕਮੈਂਟ ਆਏ ਕਿ ਕਿਤੇ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਪੜ੍ਹ ਲਿਆ ਹੋਊਗਾ ਜਾਂ ਹੋ ਸਕਦਾ ਕਿਸੇ ਵੈਬਸਾਈਟ ਤੋਂ ਖਬਰ ਪੜ੍ਹ ਲਈ ਹੋਊਗੀ। ਉਹ ਖਬਰ ਸੀ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਉੱਦਾਂ ਹੀ ਕਰੂਗੀ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਨੇ ਕਈ ਸਾਲ ਪਹਿਲਾਂ ਕੀਤਾ ਸੀ, ਤੁਹਾਡੇ ਯਾਦ ਹੋਊਗਾ। ਉਹ ਸੀ ਕਿ ਉਦੋਂ ਪੰਚਾਂ ਦੇ ਵਿੱਚੋਂ ਸਰਪੰਚ ਚੁਣੇ ਗਏ ਸੀ। ਤਾਂ ਮੈਨੂੰ ਦੋਸਤਾਂ ਦੇ ਲਗਾਤਾਰ ਜਿਹੜੇ ਜਾਣਦੇ ਸੀ ਉਹਨਾਂ ਦੇ ਫੋਨ ਵੀ ਆਏ, ਕਈਆਂ ਦੇ ਮੈਸੇਜ ਆਏ, ਕਈਆਂ ਨੇ ਕਮੈਂਟ ਕੀਤਾ ਦੋਸਤਾਂ ਨੇ। ਉਹ ਪੁੱਛ ਰਹੇ ਸੀ ਕਿ ਕੀ ਇਹ ਗੱਲ ਸੱਚ ਹੈ ਕਿ ਇਸ ਵਾਰ ਵੀ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ, ਕਿ ਫਿਰ ਇੱਕ ਵਾਰ ਇੱਦਾਂ ਪੰਜਾਬ ਦੇ ਵਿੱਚ ਹੋਣ ਜਾ ਰਿਹਾ। ਸੋ ਉਹਨਾਂ ਦੋਸਤਾਂ ਨੂੰ ਸਾਰਿਆਂ ਨੂੰ ਮੈਂ ਇਹ ਗੱਲ ਹੁਣ ਤੱਕ ਜਿਹੜੀ ਜਾਣਕਾਰੀ ਹੈ ਸਾਂਝੀ ਕਰ ਦੇਣਾ ਚਾਹੁੰਦਾ ਕਿ ਸਰਕਾਰ ਵੱਲੋਂ ਆਫੀਸ਼ੀਅਲ ਤੌਰ ਦੇ ਉੱਪਰ ਇੱਦਾਂ ਦੀ ਕੋਈ ਗੱਲ ਨਹੀਂ ਹੁਣ ਤੱਕ ਹੋਈ ਹੈਗੀ ਜਿਸ ਗੱਲ ਦੇ ਵਿੱਚ ਇਹ ਵੇਰਵਾ ਹੋਵੇ ਕਿ ਜਿਹੜੇ ਸਰਪੰਚ ਨੇ ਉਹ ਸਰਪੰਚ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ। ਫਿਲਹਾਲ ਜਿੱਥੇ ਵੀ ਤੁਸੀਂ ਇਹ ਖਬਰ ਪੜ੍ਹੀ, ਹੋ ਸਕਦਾ ਸੋਸ਼ਲ ਮੀਡੀਆ 'ਤੇ ਪੜ੍ਹੀ ਹੋਵੇ, ਕਿਸੇ ਨਿਊਜ਼ ਚੈਨਲ ਨੇ ਪਾਇਆ ਹੋਵੇ ਆਪਣੀ ਜਾਣਕਾਰੀ ਦੇ ਅਨੁਸਾਰ, ਪਰ ਸਰਕਾਰ ਵੱਲੋਂ ਆਫੀਸ਼ੀਅਲ ਤੌਰ ਦੇ ਉੱਪਰ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਕਿ ਸਰਕਾਰ ਨੇ ਕਿਤੇ ਕਿਹਾ ਹੋਵੇ ਕਿ ਜਿਹੜੇ ਸਰਪੰਚ ਨੇ ਇਹ ਸਰਪੰਚ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ। ਇੱਦਾਂ ਦੀ ਦੋਸਤੋ ਕੋਈ ਗੱਲ ਨਹੀਂ ਹੋਈ ਹੈਗੀ। ਇਹ ਗੱਲ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਉਦੋਂ ਪੰਜਾਬ ਦੇ ਵਿੱਚ ਸੱਤਾ ਦੀ ਸੱਤਾ ਸੀ, ਰਾਜ ਭਾਗ ਸ਼੍ਰੋਮਣੀ ਅਕਾਲੀ ਦਲ ਦਾ ਸੀ, ਜਦੋਂ ਇਹ ਐਕਸਪੈਰੀਮੈਂਟ ਕੀਤਾ ਗਿਆ ਸੀ। ਇਹ ਐਕਸਪੈਰੀਮੈਂਟ ਕੋਈ ਜ਼ਿਆਦਾ ਸਹੀ ਸਾਬਤ ਨਹੀਂ ਹੋਇਆ ਹੈਗਾ ਪੰਜਾਬ ਦੇ ਵਿੱਚ। ਇਸ ਨੇ ਪੰਚਾਇਤਾਂ, ਸਰਪੰਚਾਂ, ਪੰਚਾਂ ਨੂੰ ਨੁਕਸਾਨ ਕੀਤਾ, ਇਸ ਨੇ ਸਰਕਾਰ ਨੂੰ ਵੀ ਨੁਕਸਾਨ ਕੀਤਾ। ਬਹੁਤ ਇਸ ਚੀਜ਼ ਦੇ ਪਹਿਲੂ ਨੇ, ਬਹੁਤ ਪਹਿਲੂਆਂ ਤੇ ਗੱਲ ਹੋ ਸਕਦੀ ਹੈ ਕਿ ਕੀ ਕੀ ਘਾਟਾਂ, ਕੀ ਕੀ ਵਾਧਾਂ ਰਹੀਆਂ, ਉਹਦੇ ਤੇ ਕਦੇ ਆਪਾਂ ਫੇਰ ਵੀਡੀਓ ਬਣਾਵਾਂਗੇ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ ਕਿ ਜਦੋਂ ਇਹ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਕੀਤਾ ਸੀ ਕਿ ਜਿਹੜੇ ਪੰਚ ਸੀ, ਪੰਚਾਂ ਦੇ ਵਿੱਚੋਂ ਸਰਪੰਚ ਚੁਣੇ ਜਾਣਗੇ, ਤਾਂ ਉਦੋਂ ਦੋ ਦੋ, ਢਾਈ ਢਾਈ, ਤਿੰਨ ਤਿੰਨ ਸਾਲ ਤਾਂ ਸਰਪੰਚ ਹੀ ਨਹੀਂ ਸੀ ਲੋਕ ਬਣੇ। ਪਿੰਡਾਂ ਦੇ ਵਿੱਚ ਧੜੇਬੰਦੀ ਉੱਭਰ ਆਈ ਸੀ। ਕਿੰਨੇ ਕੇਸ ਕੋਰਟਾਂ ਦੇ ਵਿੱਚ ਜਾ ਕੇ ਲੱਗ ਗਏ ਸੀ, ਕਿੰਨੇ ਕੇਸ ਕੋਰਟਾਂ ਦੇ ਵਿੱਚ ਜਾ ਕੇ ਲੱਗ ਗਏ ਸੀ, ਹੱਥ ਪੱਲੇ ਕੁਛ ਨਹੀਂ ਪਿਆ। ਇੱਦਾਂ ਹੀ ਸਮਾਂ ਸੀ ਜਿਹੜਾ ਸਮਾਂ ਇੱਦਾਂ ਹੀ ਲੰਘ ਗਿਆ ਸੀ ਬਥੇਰਿਆਂ ਦਾ। ਢਾਈ ਢਾਈ ਸਾਲ ਸਰਪੰਚੀ ਨਹੀਂ ਸੀ ਮਿਲੀ, ਪਿੰਡਾਂ ਦੇ ਵਿੱਚ ਧੜੇਬੰਦੀ ਬਣ ਗਈ ਸੀ, ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਦੁਫਾੜ ਹੋ ਗਏ ਸੀ ਇਸ ਮਾਮਲੇ ਦੇ ਵਿੱਚ। ਕਈ ਕਈ ਸਾਲ ਲੋਕਾਂ ਦੇ ਹੱਥਾਂ ਦੇ ਵਿੱਚ ਸਰਪੰਚੀਆਂ ਹੀ ਨਹੀਂ ਸੀ ਆਈਆਂ। ਉਸ ਤੋਂ ਬਾਅਦ ਕਦੇ ਪੰਜਾਬ ਦੇ ਵਿੱਚ ਇਹ ਐਕਸਪੈਰੀਮੈਂਟ ਹੀ ਨਹੀਂ ਹੋਇਆ ਕਿ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ, ਯਾਨੀ ਕਿ ਕੋਈ ਸਹੀ ਚੀਜ਼ ਨਹੀਂ ਸਾਬਤ ਹੋਈ, ਇਹ ਕੋਈ ਲਾਭ ਨਹੀਂ ਇਸ ਚੀਜ਼ ਦਾ ਹੋਇਆ ਹੈਗਾ। ਠੀਕ ਹੈ, ਆ ਪੋਲੀਟਿਕਸ ਨੂੰ ਆਧਾਰ ਮੰਨਦਿਆਂ ਹੋਇਆਂ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਸੋਚਿਆ ਹੋਣਾ ਕਿ ਸਾਨੂੰ ਵੀ ਪਾਰਟੀ ਨੂੰ ਇਸ ਚੀਜ਼ ਦਾ ਫਾਇਦਾ ਹੋ ਜਾਊਗਾ, ਪਰ ਉਸ ਚੀਜ਼ ਦਾ ਫਾਇਦਾ ਨਹੀਂ, ਨੁਕਸਾਨ ਹੋਇਆ ਬਹੁਤ। ਇਹਦੇ ਪਹਿਲੂ ਨੇ, ਆਪਾਂ ਵੀਡੀਓ ਬਣਾਵਾਂਗੇ ਕਿ ਕੀ ਕੀ ਨੁਕਸਾਨ ਹੋਏ, ਪਰ ਮੈਂ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿਹੜੇ ਮੈਨੂੰ ਫੋਨ ਮੈਸੇਜ ਤੇ ਕਮੈਂਟ ਕਰ ਰਹੇ ਨੇ ਕਿ ਤੁਸੀਂ ਦੱਸੋ ਕਿ ਇਸ ਵਾਰ ਜਿਹੜੇ ਪੰਚ ਨੇ ਉਹਨਾਂ ਦੇ ਵਿੱਚ ਸਰਪੰਚ ਚੁਣੇ ਜਾਣਗੇ। ਸੋ ਦੋਸਤੋ, ਹੁਣ ਤੱਕ ਸਰਕਾਰ ਵੱਲੋਂ ਕੁਝ ਵੀ ਅਫੀਸ਼ੀਅਲ ਤੌਰ ਦੇ ਉੱਪਰ ਇੱਦਾਂ ਦਾ ਨਹੀਂ ਹੈਗਾ ਕਿ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ। ਹੋਰ ਅਗਲੀ ਅਪਡੇਟ ਦੇ ਲਈ, ਤਾਜ਼ਾ ਜਾਣਕਾਰੀ ਦੇ ਲਈ ਤੁਸੀਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇਸ ਵੀਡੀਓ ਨੂੰ ਕਰੋ ਆਪਣੇ ਦੋਸਤਾਂ ਦੇ ਨਾਲ ਸ਼ੇਅਰ, ਬੈਲ ਆਈਕਨ ਕਰ ਦਿਓ ਕਲਿੱਕ, ਜਦੋਂ ਮੈਂ ਅਗਲੀ ਵੀਡੀਓ ਪਾਉਂਗਾ ਤੁਹਾਡੇ ਮੋਬਾਈਲ ਤੱਕ ਉਹ ਪਹੁੰਚੇ।